Jalandhar ਦੇ ਅਰਬਨ ਅਸਟੇਟ ਵਿੱਚ ਗੋਇਲ ਇਮੀਗ੍ਰੇਸ਼ਨ ਦੇ ਦਫ਼ਤਰ ਤੋਂ ਚੱਲ ਰਿਹਾ ਨਕਲੀ ਸਰਟੀਫਿਕੇਟ ਤੇ ਡਿਗਰੀਆਂ ਬਣਾਉਣ ਦਾ ਗੋਰਖ ਧੰਦਾ ਪੁਲਿਸ ਦੇ ਵੱਲੋਂ ਬੇਨਕਾਬ ਹੋ ਗਿਆ ਹੈ। ਮਾਲਕ ਡਾਕਟਰ ਪੁਸ਼ਕਰ ਗੋਇਲ ਨੇ ਆਪਣੇ ਦਫ਼ਤਰ ਦੇ ਵਿੱਚ ਇੱਕ ਖੁਫੀਆ ਠਿਕਾਣਾ ਬਣਾਇਆ ਹੋਇਆ ਸੀ, ਜਿਸ ਦਾ ਦਰਵਾਜ਼ਾ ਸਿਰਫ ਕੈਮਰੇ ਦੇ ਵਿੱਚ ਦੇਖ ਕੇ ਹੀ ਖੋਲ੍ਹਿਆ ਜਾਂਦਾ ਸੀ। ਸੂਤਰਾਂ ਅਨੁਸਾਰ ਡਾਕਟਰ ਗੋਇਲ ਕਈ ਹੋਰ ਟਰੈਵਲ ਏਜੰਟਾਂ ਦੇ ਨਾਲ ਮਿਲ ਕੇ 1 ਤੋਂ 3 ਲੱਖ ਰੁਪਏ ਤੱਕ ਦੇ ਸੌਦੇ ਦੇ ਵਿੱਚ ਨਕਲੀ ਸਰਟੀਫਿਕੇਟ ਅਤੇ ਡਿਗਰੀਆਂ ਮੁਹੱਈਆ ਕਰਦਾ ਸੀ। ਸਭ ਤੋਂ ਹੈਰਾਨੀ ਦੀ ਗੱਲ ਇਹ ਹੈ ਕਿ ਇਹ ਸਾਰਾ ਧੰਦਾ ਇੱਕ ਮਹਿਲਾ ਜੱਜ ਦੇ ਘਰ ਦੇ ਨੇੜੇ ਹੀ ਬੇਖੌਫ ਚੱਲ ਰਿਹਾ ਸੀ। ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਦੀ ਨਿਗਾਹ ਉਹਨਾਂ ਟਰੈਵਲ ਏਜੰਟਾਂ ਤੇ ਹੈ ਜੋ ਡਾਕਟਰ ਗੋਇਲ ਦੇ ਸੰਪਰਕ ਦੇ ਵਿੱਚ ਸਨ ਅਤੇ ਕਦੇ ਵੀ ਉਹਨਾਂ ਤੇ ਵੀ ਵੱਡੀ ਕਾਰਵਾਈ ਹੋ ਸਕਦੀ ਹੈ। ਖੁਫੀਆ ਠਿਕਾਣੇ ਵਿੱਚੋਂ ਮਿਲੇ ਸਬੂਤਾਂ ਨੇ ਸਾਫ਼ ਕਰ ਦਿੱਤਾ ਹੈ ਕਿ ਇਹ ਗੈਰ ਕਾਨੂੰਨੀ ਧੰਦਾ ਇਕੱਲੇ ਨਹੀਂ ਚੱਲ ਰਿਹਾ ਸੀ। ਸ਼ਰਾਬ ਦੀਆਂ ਪਾਰਟੀਆਂ, ਅਯਾਸ਼ੀ ਦੇ ਮੰਜ਼ਰਾਂ ਤੇ ਨਕਲੀ ਡਿਗਰੀਆਂ ਦੇ ਸੌਦਿਆਂ 'ਚ ਹੋਰ ਟਰੈਵਲ ਏਜੰਟ ਵੀ ਸ਼ਾਮਲ ਸਨ। ਸੂਤਰਾਂ ਮੁਤਾਬਕ ਕਈ ਟਰੈਵਲ ਏਜੰਟ ਵਿਦੇਸ਼ ਭੇਜਣ ਦੇ ਨਾਂ ਤੇ ਲੋਕਾਂ ਤੋਂ ਲੱਖਾਂ ਰੁਪਏ ਲੁੱਟ ਕੇ ਗੋਇਲ ਦੇ ਜ਼ਰੀਏ ਨਕਲੀ ਕਾਗਜ਼ ਤਿਆਰ ਕਰਵਾਉਂਦੇ ਸਨ। ਪੁਲਿਸ ਹੁਣ ਉਹਨਾਂ ਸਾਰੇ ਏਜੰਟਾਂ ਦੀ ਲਿਸਟ ਤਿਆਰ ਕਰ ਰਹੀ ਹੈ ਜੋ ਇਸ ਗੈਂਗ ਦੇ ਨਾਲ ਜੁੜੇ ਹੋਏ ਸੀ।
ਨਾਮ ਜੋਤੀ ਹੈ, ਠੀਕ ਹੈ। ਇਹ ਪਹਿਲਾਂ ਗਲਤ ਤਰੀਕੇ ਨਾਲ ਕੁੜੀਆਂ ਨੂੰ ਇੱਥੇ ਬੁਲਾਉਂਦੇ ਆ।
ਕੌਣ ਬੁਲਾਉਂਦੇ?
ਸ਼ਾਦੀ.com ਤੇ ਡਾਕਟਰ ਪੁਸ਼ਕਰ ਗੋਇਲ। ਉਹ ਬੁਲਾਉਂਦੇ ਆ ਬਹਾਨੇ ਨਾਲ ਵੀ ਅਸੀਂ ਤੁਹਾਡੇ ਨਾਲ ਮੈਰਿਜ ਕਰਾਂਗੇ ਜਾਂ ਕੁਛ। ਬਾਅਦ ਚ ਇੱਥੇ ਆਫਰ ਦਿੰਦੇ ਆ, ਜੌਬ ਦੀ ਆਫਰ ਦੇ ਕੇ 50-50 ਹਜ਼ਾਰ ਸੈਲਰੀ ਆਫਰ ਕਰਦੇ ਆ। ਬਾਅਦ ਚੋਂ ਇੱਥੇ ਆ ਕੇ ਕੁੜੀਆਂ ਨੂੰ ਸ਼ਰਾਬਾਂ ਪਿਲਾ ਕੇ ਉਹਨਾਂ ਨੂੰ ਸੈਕਸ਼ੂਅਲ ਹਰਾਸਮੈਂਟ ਕਰਦੇ ਵੀ ਤੁਸੀਂ ਸਾਡੇ ਨਾਲ ਫਿਜ਼ੀਕਲੀ ਹੋਵੋ। ਇਹ ਡਾਕਟਰ ਪੁਸ਼ਕਰ ਗੋਇਲ ਦਾ ਧੰਦਾ ਹੈ। ਵਿੱਚੇ ਮੋਨਿਕਾ ਆ, ਸੂਰਜ ਆ ਤੇ ਤੀਜੀ ਕੁੜੀ ਹੈਗੀ ਆ ਜੋਤੀ। ਇਹ ਤਿੰਨੋਂ ਕੁੜੀਆਂ ਨੂੰ ਪੂਰਾ ਪ੍ਰੋਪਰ ਸਰ ਸਾਥ ਦਾ ਦਿੰਦੇ ਆ, ਸਰ ਦਾ ਸਾਥ ਦਿੰਦੇ ਆ ਕਿ ਇਹਨਾਂ ਨੂੰ 20-20 ਹਜ਼ਾਰ ਰੁਪਏ ਮਿਲਦਾ ਇੱਕ ਕੁੜੀ ਨੂੰ ਬੁਲਾਉਣ ਦਾ।
ਤੁਸੀਂ ਕਿੱਦਾਂ ਇੰਨੀ ਗੱਲ ਕਹਿ ਸਕਦੇ ਇਸ ਗੱਲ ਨੂੰ?
ਮੈਂ ਪੂਰੀ ਸ਼ੋਰ ਹਾਂ ਸਰ, ਮੈਂ ਤਾਂ ਹੀ ਤੁਹਾਡੇ ਕੈਮਰੇ ਦੇ ਸਾਹਮਣੇ ਖੜੀ ਹਾਂ।
ਨਹੀਂ, ਆਪਣੇ ਨਾਲ ਹੋਇਆ ਕੋਈ ਇੱਧਰ?
ਹਾਂਜੀ ਸਰ, ਮੈਨੂੰ ਉਹਨਾਂ ਨੇ ਕਿੰਨੀ ਵਾਰੀ ਕਹਿ ਚੁੱਕੇ, ਤਾਂ ਹੀ ਮੈਂ ਸਟੈਪ ਚੱਕਿਆ, ਅਦਰਵਾਈਜ਼ ਮੈਂ ਚੱਕਣਾ ਨਹੀਂ ਸੀ।
ਕਿੰਨੇ ਸਮੇਂ ਪਹਿਲੇ ਜਿਹੜੀ ਹੈ ਤੁਸੀਂ ਇੱਥੇ ਜੌਬ ਲਈ ਆਏ ਸੀਗੇ?
ਮੈਂ ਹਲੇ ਸਿਰਫ 2 ਮਹੀਨੇ ਹੋਏ, ਮੈਨੂੰ 10-15 ਦਿਨ ਚ ਪਤਾ ਲੱਗ ਗਿਆ ਸੀਗਾ, ਲੇਕਿਨ ਇਹਨਾਂ ਨੇ ਮੇਰੀ ਸੈਲਰੀ ਰੋਕੀ ਹੋਈ ਸੀਗੀ, ਜਿਹਦੇ ਕਰਕੇ ਮੈਨੂੰ ਥੋੜਾ ਟਾਈਮ ਵੇਟ ਕਰਨਾ ਪਿਆ ਕਿ ਮੈਨੂੰ ਸੀਗਾ ਮੈਂ ਸੈਲਰੀ ਆਪਣੀ ਕਢਾ ਕੇ, ਮੈਨੂੰ ਉਹਦੇ ਨਾਲ ਕੋਈ ਮਤਲਬ ਨਹੀਂ। ਲੇਕਿਨ ਇਹਨਾਂ ਨੇ ਮੇਰਾ ਮੈਂਟਲੀ ਟੌਰਚਰ ਇੰਨਾ ਕੁ ਕਰਤਾ ਕਿ ਮੈਨੂੰ ਕਹਿੰਦੇ, ਦੋ ਜਣੇ ਸੀ ਮਾਰਕੀਟਿੰਗ ਲਾਈਨ 'ਚ ਆ, ਮੁੰਡੇ ਦੀ ਲਾਈਵ ਲੋਕੇਸ਼ਨ ਨਹੀਂ ਲੈਂਦੇ, ਕੁੜੀ ਦੀ ਲਾਈਵ ਲੋਕੇਸ਼ਨ ਰੱਖਦੇ। ਕਹਿੰਦੇ ਰਾਤੀ 8-9 ਵਜੇ ਤੱਕ ਤੂੰ ਲਾਈਵ ਰਹਿਣਾ ਸਾਡੇ ਨਾਲ ਆ। ਇਹ ਕੌਣ ਹੁੰਦੇ ਮੇਰੀ ਪਰਸਨਲ ਪ੍ਰਾਇਓਰਟੀ ਨੂੰ ਦੇਣ ਵਾਸਤੇ? ਠੀਕ ਹੈ ਨਾ, ਜਿਹੜਾ ਡਿਊਟੀ ਟਾਈਮ ਤੁਸੀਂ ਉਹ ਲਾਈਵ ਲੋਕੇਸ਼ਨ ਫਿਰ ਮੁੰਡੇ ਦੀ ਵੀ ਲਓ, ਕੁੜੀ ਦੀ ਕਿਉਂ ਲਈ ਜਾਂਦੀ ਹੈ? ਕਿਉਂਕਿ ਤੁਸੀਂ ਨਜ਼ਰ ਰੱਖਦੇ ਹੋ ਸਾਡੇ ਉੱਤੇ।
ਇਸ ਸੰਬੰਧੀ ਤੁਸੀਂ ਆਪਣੇ ਪਰਿਵਾਰਿਕ ਮੈਂਬਰਾਂ ਨਾਲ ਜਾਂ ਕਦੀ ਪੁਲਿਸ ਨੂੰ ਸ਼ਿਕਾਇਤ ਕਰਨ ਦੀ?
ਹਾਂਜੀ, ਮੇਰੇ ਬ੍ਰਦਰ ਸਾਰੇ ਖੜੇ ਆ ਮੇਰੇ ਨਾਲ।
ਜੀ।
ਕਿਹੜੀ ਵੀਡੀਓ ਦੇਖੀ ਹੈਗੀ ਆ, ਦਿਖਾਈ ਹੈਗੀ ਆ ਆਪਣੇ, ਉਹ ਵੀਡੀਓ ਕਿਹਦੇ ਵੱਲੋਂ ਬਣਾਈ ਹੈਗੀ ਆ ਅੰਦਰਲੀ?
ਉਹ ਸਰ ਅੰਦਰ ਹੀ ਬਣਾਉਂਦੇ ਆ ਸਾਰਾ ਕੁਝ। ਸਾਨੂੰ ਵੀ ਇਸੇ ਚੀਜ਼ਾਂ ਨੂੰ ਕਹਿੰਦੇ ਕਿ ਤੁਸੀਂ ਅੰਦਰ ਐਡ ਔਨ ਹੋ।
ਨਹੀਂ, ਉਹ ਵੀਡੀਓ ਸਾਡੇ ਕੋਲ ਪਹੁੰਚੀ ਆ ਇਸ ਟਾਈਮ ਪਹੁੰਚੀ ਆ, ਉਹ ਵੀਡੀਓ ਕਿੰਨੇ ਬਣਾਈ ਆ ਸੀ?
ਉਹ ਅੰਦਰ ਜਿਹੜੇ ਅੰਦਰ ਡਾਂਸ ਡੂੰਸ ਕਰਦੇ ਵਿੱਚ, ਉਹਨਾਂ ਨੇ ਸਾਨੂੰ ਗਰੁੱਪ 'ਚ ਪਾ ਦਿੰਦੇ ਆ। ਇੱਕ ਸਾਡੇ ਮੈਡਮ ਲੁਧਿਆਣੇ ਵਾਲੇ ਹੈਗੇ, ਪੂਜਾ ਮੈਡਮ, ਉਹਨਾਂ ਦੇ ਹਾਂਜੀ, ਮੈਂ ਹਾਂਜੀ ਸਰ, ਮੇਰਾ ਫੋਨ ਵਿੱਚ ਉਹ ਫੋਨ ਕੱਢੀ ਮੇਰਾ ਦੂਜਾ
ਤੁਸੀਂ ਗਰੁੱਪ 'ਚ ਐਡ ਸੀ? ਦਿਖਾ ਸਕਦੇ ਕਿਹਦਾ ਗਰੁੱਪ? ਦਿਖਾਓ। ਦਿਖਾਓ ਗਰੁੱਪ ਕਿਹਦਾ ਕਹਿੰਦੇ ਤੁਸੀਂ।
ਉਹ ਅੰਦਰ ਪਿਆ ਹੈਗਾ ਫੋਨ ਅੰਦਰ ਬੈਗ।
ਫੋਨ ਹੈਗਾ, ਮੈਂ ਤੁਹਾਨੂੰ ਦਿਖਾ ਸਕਦੀ ਹਾਂ, ਉਹਦੇ ਸਾਰੇ ਪ੍ਰੂਫ ਹੈਗੇ ਆ ਮੇਰੇ ਕੋਲ।
ਜੀ। ਇਸ ਤੋਂ ਬਾਅਦ ਜਦੋਂ ਤੁਸੀਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ, ਪੁਲਿਸ ਮੌਕੇ ਦੇ ਉੱਤੇ ਪਹੁੰਚਦੀ ਹੈ, ਕੀ ਆਸ਼ਵਾਸਨ ਦਵਾਇਆ ਜਾ ਰਿਹਾ ਹੁਣ ਪੁਲਿਸ ਵੱਲੋਂ?
ਹਾਂਜੀ, ਨਹੀਂ, ਹੁਣ ਤਾਂ ਮੇਰੀ ਕਾਰਵਾਈ ਪੂਰੀ ਤਰੀਕੇ ਨਾਲ ਹੋ ਰਹੀ ਹੈ। ਮੇਰੇ ਭਰਾਵਾਂ ਨੇ ਮੇਰੀ ਪੂਰੀ ਸਪੋਰਟ ਕੀਤੀ ਹੈ, ਜਿਹਦੇ ਲਈ ਮੈਂ ਬਹੁਤ ਧੰਨਵਾਦ ਹਾਂ।
ਜੀ।
ਮੀਡੀਆ ਦਾ ਵੀ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇਸ ਟਾਈਮ ਇਹ ਰੈਕਟ ਨੂੰ ਫੜਿਆ। ਅਗਰ ਇਸ ਚੀਜ਼ ਨੂੰ ਨਹੀਂ ਫੜਦੇ,
ਹੂੰ
ਸ਼ਰਾਬ ਦੀਆਂ ਪੇਟੀਆਂ ਅੰਦਰੋਂ ਨਿਕਲੀ ਆ, ਮੋਹਰਾ ਦਾ ਐਡਾ ਡੱਬਾ ਨਿਕਲਿਆ।
ਹੋਰ ਕੁੜੀਆਂ ਦੀ ਜ਼ਿੰਦਗੀ ਖਰਾਬ ਹੋ ਸਕਦੀ ਸੀ।
ਮੈਮ, ਇੱਥੇ ਹੁੰਦਾ ਕੀ ਕੰਮ, ਬਣਾਉਂਦੇ ਕੀ ਸੀ ਇੱਥੇ ਜੀ?
ਇੱਥੇ ਕੁਝ ਵੀ ਨਹੀਂ, ਜਾਲੀ ਡਿਗਰੀਆਂ ਬਣਦੀਆਂ ਜਿਹੜੀ ਬੈਕ ਡੇਟ 'ਚ, ਜਦਕਿ ਕੋਈ ਰੂਲ ਨਹੀਂ ਹੈ ਕਿ ਜਾਲੀ ਡਿਗਰੀਆਂ ਨੂੰ ਆਪਾਂ ਪ੍ਰੋਵਾਈਡ ਕਰਕੇ ਬੱਚਿਆਂ ਨੂੰ ਬਾਹਰ ਭੇਜਿਆ ਜਾਏ ਤਾਂ ਕਿ ਬੱਚੇ ਵੀ ਅੱਗੋਂ ਫਸਣ।
ਜੀ।
ਤੇ ਇਹ ਤਾਂ ਚਲੋ ਇਹ ਤਾਂ ਧੰਦੇ ਕਰਦੇ ਵੀ ਢਾਈ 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 ਤਿੰਨ ਤਿੰਨ ਲੱਖ ਦੀ ਡਿਗਰੀਆਂ ਵੇਚਦੇ ਆ।
ਹੂੰ ਹੂੰ
ਅੱਛਾ ਜੀ।
ਹਾਂਜੀ,
ਅੰਦਰ ਇਹਦੇ ਵਿੱਚ ਇੱਕ
ਇਸ ਦੇ ਨਾਲ ਨਾਲ ਆਪਣਾ ਉਹਨਾਂ ਨੇ ਇਲਾਕੇ ਨਿਵਾਸੀ ਵੀ ਦੱਸ ਰਹੇ ਨੇ ਕੁਝ ਕਿ ਜਿਹੜੇ ਬੋਰਡ ਵਗੈਰਾ ਲੱਗਦੇ ਸੀਗੇ, ਉਹ ਮੈਡੀਕਲ ਲਾਈਨ ਦੇ ਬੋਰਡ ਜਿਹੜੇ ਸੀਗੇ ਇੱਥੇ
ਬੋਰਡ ਸਿਰਫ
ਅੰਦਰ ਦਵਾਈਆਂ।
ਲੱਗਦੇ ਸੀਗੇ।
ਅੰਦਰ ਲੱਗਦੇ ਸੀ, ਬਾਹਰ ਇੱਥੇ ਕਿਸੇ ਕਿਸੇ ਕਲੋਨੀ 'ਚ ਨਹੀਂ ਪਤਾ ਕਿ ਇੱਥੇ ਬੋਰਡ ਲੱਗਦੇ ਆ।
ਹੂੰ
ਬੋਰਡ ਸਿਰਫ ਅੰਦਰ ਲੱਗਦੇ ਸੀ, ਕੈਮਰੇ 'ਚ ਸਾਰਾ ਲੋਕ ਲੱਗਦਾ ਸੀਗਾ। ਸਪੈਸ਼ਲੀ ਸਟਾਫ ਤੋਂ ਬਿਨਾਂ ਕੋਈ ਅੰਦਰ ਹਾਇਰ ਵੀ ਨਹੀਂ ਹੋ ਸਕਦਾ।
ਕਿੰਨੇ ਸਮੇਂ ਤੋਂ ਪਹਿਲੇ ਜਿਹੜਾ ਇਹ ਆਫਿਸ ਇੱਥੇ ਖੁੱਲਿਆ ਹੋਇਆ ਸੀਗਾ?
ਇਹ ਸਰ ਮੈਨੂੰ ਨਹੀਂ ਪਤਾ, ਲੇਕਿਨ ਮੈਂ ਹੁਣ 2 ਮਹੀਨੇ ਤੋਂ ਜਦੋਂ ਮੇਰੇ ਨਾਲ ਇਹ ਚੀਜ਼ਾਂ ਹੋਈਆਂ ਤਾਂ ਮੈਂ ਫੇਸ ਕੀਤਾ, ਮੈਂ ਸਾਰਾ ਤੁਹਾਡੇ ਸਾਹਮਣੇ ਰੱਖਤਾ ਆ।
ਠੀਕ ਹੈ, ਕੀ ਮੰਗ ਕਰ ਰਹੇ ਹੋ ਹੁਣ ਪ੍ਰਸ਼ਾਸਨ ਤੋਂ?
ਮੈਨੂੰ ਇਨਸਾਫ ਚਾਹੀਦਾ ਕਿ ਜਿਹੜੀ ਆਉਣ ਵਾਲਾ ਟਾਈਮ 'ਚ ਕੁੜੀਆਂ ਨਾਲ ਹੋਰ ਕੁਝ ਇੱਦਾਂ ਦਾ ਨਾ ਹੋਵੇ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।
ਪ੍ਰਸ਼ਾਸਨ ਪਹੁੰਚਿਆ, ਸੰਤੁਸ਼ਟ ਹੋ ਤੁਸੀਂ ਕਾਰਵਾਈ ਤੋਂ?
ਹਾਂਜੀ, ਪ੍ਰਸ਼ਾਸਨ ਪਹੁੰਚਿਆ, ਮੇਰੇ ਭਰਾਵਾਂ ਦਾ ਵੀ ਸ਼ੁਕਰੀਆ ਜੋ ਮੇਰੇ ਨਾਲ ਖੜੇ ਆ ਬਰਾਬਰ।
ਕਾਰਵਾਈ ਤੋਂ ਸੰਤੁਸ਼ਟ ਹੋ?
ਹਾਂਜੀ ਸਰ।
ਠੀਕ ਹੈ।
ਕੀ ਸਾਰਾ ਮਾਮਲਾ ਹੈਗਾ?
ਇਹ ਜੀ ਸਾਨੂੰ ਇੱਕ ਇੱਥੇ ਲੜਕੀ ਕੰਮ ਕਰਦੀ ਸੀ ਪੂਜਾ ਨਾਮ ਦੀ, ਉਹਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸੀ, ਬਿਆਨ ਦਿੱਤੇ ਕਿ ਇੱਥੇ ਉਹ ਜੌਬ ਕਰ ਰਹੀ ਹੈ ਇਹਨਾਂ ਦੇ ਇੱਕ ਗੋਇਲ ਇੰਟਰਪ੍ਰਾਈਜ਼ਸ ਹੈ, ਪੁਸ਼ਕਰ ਗੋਇਲ ਉਹ ਬੰਦੇ ਦਾ ਨਾਮ ਹੈ ਜੀ, ਕਿ ਉਹ ਇੱਥੇ ਜਾਲੀ ਡਾਕੂਮੈਂਟ ਤਿਆਰ ਕਰਕੇ ਤੇ ਜਾਲੀ ਮੋਹਰਾਂ ਦੇ ਨਾਲ ਉਹ ਵਿਦੇਸ਼ ਬੱਚਿਆਂ ਨੂੰ ਭੇਜਦਾ ਵਾ।
ਹੂੰ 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 ਹੂੰ
ਤੇ ਸਾਡੇ ਸੀ ਰਮੇਸ਼ ਕੁਮਾਰ ਇਨਫੋਰਮੇਸ਼ਨ ਆਈ, ਉਹਨਾਂ ਨੇ ਆਣ ਕੇ ਰੇਡ ਕੀਤਾ ਇੱਥੇ।
ਹੂੰ ਹੂੰ
ਰੇਡ ਕਰਨ ਤੋਂ ਬਾਅਦ ਜਦੋਂ ਇੱਥੇ ਪਹੁੰਚੇ ਆ, ਕੁਛ ਡਾਕੂਮੈਂਟਸ ਮਿਲੇ ਆ, ਉਸ ਤੋਂ ਬਾਅਦ ਮੋਹਰਾਂ ਮਿਲੀਆਂ ਕੁਛ ਵੱਖਰੀ ਵੱਖਰੀ ਕੰਪਨੀ ਦੀਆਂ, ਤੇ ਨਾਲ ਕੋਈ 16 ਕੁ ਬੋਤਲਾਂ ਸ਼ਰਾਬ ਦੀਆਂ ਮਿਲੀਆਂ ਭਰੀਆਂ ਸੀ ਉਹਨਾਂ 'ਤੇ ਦੋਨਾਂ ਬੋਤਲਾਂ ਦਾ ਤੇ ਦੂਸਰਾ ਜਿਹੜਾ ਡਾਕੂਮੈਂਟਸ ਦਾ ਉਹਦਾ ਕੇਸ ਰਜਿਸਟਰ ਕਰਨ ਵਾਸਤੇ ਭੇਜਤਾ।
ਹੂੰ ਭਰੀਆਂ ਹੋਈਆਂ ਜਾਂ ਕਿੱਦਾਂ? ਹੂੰ
ਤੇ ਜੋ ਵੀ ਅੱਗੇ ਡਾਕੂਮੈਂਟਸ ਹੋਰ ਮਿਲ ਰਹੇ ਆ, ਜੋ ਹੋਰ ਵੀ ਕੋਈ ਇੱਦਾਂ ਦੇ ਮਿਲ, ਜਿਸ ਤਰ੍ਹਾਂ ਵੀ ਕਾਰਵਾਈ ਹੋਊਗੀ ਉਹਨਾਂ ਦੇ ਖਿਲਾਫ ਕੀਤੀ ਜਾਵੇਗੀ।
ਸਰ, ਸੂਤਰਾਂ ਕੋ ਪਤਾ ਚੱਲਿਆ ਕੋਈ ਲੜਕੀਆਂ ਸੀ, ਇਹਨਾਂ ਨਾਲ ਕੋਈ ਗਲਤ ਕੰਮ ਵੀ ਕਰਾਉਂਦੇ ਸੀ ਉਸ ਤੋਂ ਬਾਅਦ, ਉਹ ਕੀ ਮਾਮਲਾ?
ਕੋਈ ਫਿਲਹਾਲ ਤੇ ਜੇ ਇੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ, ਬਾਕੀ ਵੈਰੀਫਾਈ ਕਰਕੇ ਇਨਵੈਸਟੀਗੇਸ਼ਨ ਦੌਰਾਨ ਜੇ ਕੋਈ ਗੱਲ ਸਾਹਮਣੇ ਆਈ ਤੇ ਉੱਦਾਂ ਦੀ ਕਾਰਵਾਈ ਅਮਲ 'ਚ ਲਿਆਂਦੀ।
ਉਹਦੀ ਵੀਡੀਓ ਵੀ ਵਾਇਰਲ ਹੋਈ ਆ ਉਹ ਚੀਜ਼ ਦੀ ਆ। ਨਹੀਂ ਸਰ, ਉਹਦੀ ਵੀਡੀਓ।
ਮਾਲਕ ਦਾ ਕੀ ਨਾਮ ਹੈ ਸਰ, ਜਿਹੜਾ ਚਲਾ ਰਿਹਾ ਸੀਗਾ ਕੰਮ?
ਕਿਹਦਾ ਜੀ? ਪੁਸ਼ਕਰ ਗੋਇਲ।
ਓਕੇ।
ਕੋਈ ਇੱਥੇ ਇਹ ਵੀ ਚੀਜ਼ ਸਾਹਮਣੇ ਆਈ ਹੈ ਕਿ ਜਿੱਦਾਂ ਅਰੋੜਾ ਹਸਪੀਟਲ ਦਾ ਕੋਈ ਬੋਰਡ ਹੈਂਗ ਕੀਤਾ ਜਾਂਦਾ ਸੀਗਾ, ਜਦੋਂ ਲੱਗਦਾ ਸੀਗਾ ਵੀ ਕੋਈ ਰੇਡ ਹੋਣ ਵਾਲੀ ਹੈ ਜਾਂ ਕੋਈ ਛਾਪਾ, ਉਦੋਂ ਬੋਰਡ।
ਨਹੀਂ, ਫਿਲਹਾਲ ਇੱਦਾਂ ਦੀ ਕੋਈ ਗੱਲਬਾਤ ਨਹੀਂ, ਨਾ ਹੀ ਕੋਈ ਇੱਦਾਂ ਦਾ ਬੋਰਡ ਅੰਦਰ ਮਿਲਿਆ ਸਾਨੂੰ ਕੋਈ ਅਰੋੜਾ ਦਾ ਕੋਈ ਜਿਸ ਤਰ੍ਹਾਂ। ਬਾਕੀ ਇਨਵੈਸਟੀਗੇਸ਼ਨ ਦੌਰਾਨ ਹੈ
ਜਿਸ ਤਰ੍ਹਾਂ ਅੰਦਰ ਡਾਕਟਰ ਦੇ ਕੋਈ ਮੈਡੀਕਲ ਦਵਾਈਆਂ ਵੀ ਅੰਦਰ ਕਾਫੀ ਹੈਗੀਆਂ।
ਕੁਛ ਅੰਦਰ ਪਈਆਂ, ਪਰ ਆਪਾਂ ਦੇਖੇ ਜੇ ਵੈਰੀਫਾਈ ਕਰਦੇ ਹਾਂ ਕਿ ਕਾਹਦੇ ਵਾਸਤੇ ਰੱਖੀਆਂ ਉਹਨਾਂ, ਇਨਵੈਸਟੀਗੇਸ਼ਨ ਕਰ ਰਹੇ ਆ ਸਾਡੇ ਰਮੇਸ਼ ਜੀ।
ਹੂੰ ਤੇ ਕਿੰਨੇ ਲੜਕੇ ਲੜਕੀਆਂ ਹੈਗੀਆਂ ਨੇ ਅੰਦਰ?
ਇੱਥੇ ਉਹਨਾਂ ਦੇ EMPLOYEES ਹੈ, ਉਹਨਾਂ ਦੀ ਵੀ ਵੈਰੀਫਾਈ ਕਰ ਰਹੇ ਕਿ ਜੋਬ 'ਤੇ ਕਿ ਕੀ ਹੈ, ਕਿਸ ਤਰ੍ਹਾਂ ਕਰ ਰਹੇ ਆ।
ਤੇ ਜਿਹੜੇ ਵੀਡੀਓਜ਼ ਆਈਆਂ ਹੈਗੀਆਂ ਨੇ ਜਿਹੜੀਆਂ?
ਮੇਰੇ ਕੋਲ ਕੋਈ ਵੀਡੀਓਜ਼ ਨਹੀਂ ਇੱਥੇ ਆਈ ਜੀ ਕੋਈ, ਤਾਂ ਮੇਰੇ ਕੋਲ ਕੋਈ ਨਹੀਂ ਇਸ ਤਰ੍ਹਾਂ ਦੀ ਵੀਡੀਓ ਇੱਦਾਂ ਦੀ ਜਿਹਦੇ ਰਾਹੀਂ ਆਪਾਂ ਇੱਦਾਂ ਦੀ ਕੋਈ ਗੱਲਬਾਤ ਕਰ ਸਕੇ, ਜਿੰਨਾ ਇਨਵੈਸਟੀਗੇਸ਼ਨ ਦੌਰਾਨ ਸਾਨੂੰ ਕੋਈ ਵੀਡੀਓ ਮਿਲੂਗੀ ਉਸ ਜੋ ਵੀ ਬਣਦੀ ਧਾਰਾ ਉੱਤੇ ਲਾਈ
ਨਹੀਂ, ਸਾਡੇ ਕੋਲ ਆਈਆਂ ਨਾ ਵੀਡੀਓਜ਼।
ਇਸ ਤੋਂ ਇਲਾਵਾ ਵੀ ਕੋਈ ਆਪੱਤੀਜਨਕ
ਜਾਵੇ।
ਸਰ, ਅੰਦਰ ਲਿਆ ਵੀ।
ਸਮਾਨ ਜਿਹੜਾ ਮਿਲਿਆ?
ਹਾਂਜੀ, ਨਹੀਂ ਕੋਈ ਨਹੀਂ ਇੱਦਾਂ ਦਾ।
ਆਪੱਤੀਜਨਕ ਸਮਾਨ ਕੋਈ ਹੋਰ ਵੀ ਮਿਲਿਆ?
ਕਿਹੜੀ ਕਿਹੜੀ ਯੂਨੀਵਰਸਿਟੀ ਸਰ ਮੋਹਰ ਵਗੈਰਾ ਤੋਂ ਮਿਲੀ ਹੈ?
ਅਜੇ ਵੈਰੀਫਾਈ ਕਰ ਰਹੇ ਹਾਂ ਸਰ ਸਾਰੀਆਂ ਜੀ, ਜੇ ਪਈਆਂ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕੋਈ ਜਿਹੜੇ ਸਰਟੀਫਿਕੇਟ ਮਿਲੇ ਆ ਉਹ ਕਿਹੜੇ?
ਮੈਂ ਦੱਸਿਆ ਨਾ, ਕਰ ਰਹੇ ਸਾਡੇ ਰਮੇਸ਼ ਜੀ ਅੰਦਰ, ਜਿਹੜਾ ਤਫਤੀਸ਼ੀ ਅਫਸਰ ਆ, ਉਹ ਕਰ ਰਹੇ ਸਾਰੇ ਵੈਰੀਫਾਈ ਕਰਕੇ ਕੱਲੀ ਕੱਲੀ ਗੱਲ ਕਿਉਂਕਿ
ਸਰ, 2 ਤੋਂ ਲੈ ਕੇ 4 ਘੰਟੇ ਹੋ ਗਏ ਇਸ ਮਾਮਲੇ ਨੂੰ ਲੈ ਕੇ, ਕਿੰਨਾ ਕੁ ਟਾਈਮ ਲੱਗਣਾ ਕੀ ਹੋਰ ਪ੍ਰਸ਼ਾਸਨ ਨੂੰ?
ਦੇਖੋ, ਇਹ ਇਨਵੈਸਟੀਗੇਸ਼ਨ ਚੱਲਦੀ ਹੈ, ਈ ਸਾਕਸ਼ਾ ਬਣਦੀ ਅੰਦਰ, ਸਾਰੇ ਕੱਲੇ ਕੱਲੇ ਡਾਕੂਮੈਂਟਸ, ਕਾਫੀ ਡਾਕੂਮੈਂਟਸ ਆ, ਕੱਲੇ ਕੱਲੇ ਦੀ ਵੈਰੀਫਿਕੇਸ਼ਨ ਹੋਣੀ ਹੈ, ਟਾਈਮ ਲੱਗ ਜਾਂਦਾ ਜੀ।
ਜਿਹੜੀ ਲੜਕੀ ਨੇ ਜਿਹੜੀ ਲੜਕੀ ਨੇ ਕੰਪਲੇਂਟ ਦਿੱਤੀ ਸੀ ਉਹ ਅੰਦਰ ਹੀ ਹੈ?
ਹਾਂਜੀ ਹਾਂਜੀ, ਉਹ ਨਾਲ ਹੀ ਆਈ ਸੀ।
ਉਹਨਾਂ ਨੂੰ ਭੇਜ ਸਕਦੇ ਹੋ ਬਾਹਰ? ਅਸੀਂ ਉਹਨਾਂ ਨਾਲ ਵੀ ਗੱਲਬਾਤ।
ਜ਼ਰੂਰ ਜੀ, ਜ਼ਰੂਰ।
ਠੀਕ ਹੈ।
ਸਰ, ਕਿੰਨੇ ਜਣਿਆਂ ਦਾ ਸਟਾਫ ਹੈ ਅੰਦਰ ਹੁਣ ਜਿਹੜਾ ਤੁਸੀਂ ਆਪਣੇ ਹਿਰਾਸਤ ਦੇ ਵਿੱਚ ਲਿਆ?
ਹਿਰਾਸਤ ਜੀ ਬਾਕੀ ਵੈਰੀਫਾਈ ਕਰ ਰਹੇ ਹਾਂ ਜੀ ਅਸੀਂ, ਜਿਹਨਾਂ ਜਿਹਨਾਂ ਦਾ ਕਸੂਰ ਪਾਇਆ ਗਿਆ ਉਹਨੂੰ ਲਵਾਂਗੇ ਨਾਲ ਪੂਰੇ।